ਸਮਾਣਾ ਦੇ ਪਿੰਡ ਕਕਰਾਲਾ ਭਾਈਕਾ ਦੀ ਦਾਣਾ ਮੰਡੀ ਦੇ ਵਿੱਚ ਦੋ ਨੌਜਵਾਨਾਂ ਦੇ ਗਰੁੱਪਾਂ ਦੇ ਵਿੱਚ ਕੁਝ ਬਹਿਸਬਾਜ਼ੀ ਹੋਈ ਔਰ ਉਸ ਦੇ ਬਾਅਦ ਦੋਹਾਂ ਦੇ ਵਿੱਚ ਫਾਇਰਿੰਗ ਹੋਈ, ਦੋਹਾਂ ਗੁੱਟਾਂ ਦੇ ਵਿੱਚ, ਜਿਸ ਦੇ ਵਿੱਚ ਇੱਕ ਨੌਜਵਾਨ ਜ਼ਖਮੀ ਹੋਇਆ ਸੀ। ਉਸ ਦੇ ਬਿਆਨ ਦਰਜ ਕਰਕੇ ਪੁਲਿਸ ਨੇ ਮਾਮਲਾ ਦਰਜ ਕੀਤਾ ਸੀ ਤੇ ਕਥਿਤ ਇਸ ਮਾਮਲੇ ਵਿੱਚ ਦੋਹਾਂ ਪੱਖਾਂ ਦੇ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ। ਇਹਨਾਂ ਦੀ ਮੈਡੀਕਲ ਜਾਂਚ ਸਮਾਣਾ ਹਸਪੀਟਲ ਵਿੱਚ ਕਰਵਾਈ ਗਈ ਔਰ ਉਸ ਦੇ ਬਾਅਦ ਸਮਾਣਾ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਸਮਾਣਾ ਦੀ ਮਾਨਯੋਗ ਅਦਾਲਤ ਨੇ ਕਥਿਤ ਤਿੰਨੋਂ ਆਰੋਪੀਆਂ ਨੂੰ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਹੈ। ਇਸ ਦੇ ਬਾਰੇ ਜਾਣਕਾਰੀ ਪੁਲਿਸ ਅਧਿਕਾਰੀ ਪਰਮਜੀਤ ਸਿੰਘ ਵੱਲੋਂ ਦਿੱਤੀ ਗਈ।
ਸਰ, ਆਪਸੀ ਜਿੱਦ ਬਹਿਸ ਹੋਈ ਸੀ ਜੀ। ਜਿੱਦ ਬਹਿਸ ਤੋਂ ਬਸ ਮੇਲੇ 'ਚ ਹੋ ਗਈ ਸੀ ਜੀ ਥੋੜ੍ਹੀ ਆਪਸ 'ਚ ਗਾਲੀ ਗਲੋਚ ਹੋਈ।
ਕਿਸ ਗੱਲ ਸੇ ਲੈ ਕੇ? ਅੱਛਾ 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 ਫਿਰ?
ਉਹ ਤੋਂ ਬਾਅਦ 'ਚ ਆਪਸ 'ਚ ਗੱਲਬਾਤ ਹੋਈ, ਸਾਡੀ ਫਾਇਰਿੰਗ ਹੋ ਗਈ ਸੀ ਜੀ ਉਹ ਤੋਂ ਬਾਅਦ।
ਅੱਛਾ, ਫਾਇਰਿੰਗ ਕਰਤੀ।
ਹਾਂਜੀ ਹਾਂਜੀ।
ਇਸ ਮੁਕੱਦਮੇ 'ਚ ਇੱਕ ਸੌ ਨੰਬਰ ਛਿਆਲੀ ਨੰਬਰ ਮੁਕੱਦਮਾ ਦਰਜ ਕੀਤਾ ਹੈ, ਜਿਹੜੀ ਕਕਰਾਲਾ ਮੰਡੀ ਦਾਣਾ ਮੰਡੀ ਵਿੱਚ ਲੜਾਈ ਝਗੜਾ ਹੋਇਆ ਸੀ। ਦੋਵਾਂ ਦੀ ਇਹਨਾਂ ਦੀ ਫਾਇਰਿੰਗ ਹੋਈ ਸੀ। ਦੋਵਾਂ ਪਾਰਟੀਆਂ ਦੇ, ਇੱਕ ਦਾ ਇੱਕ ਪਾਰਟੀ ਦਾ ਇੱਕ ਤੇ ਦੋ ਬੰਦੇ ਜਿਹੜੇ ਸੀ ਗ੍ਰਿਫਤਾਰ ਕਰ ਚੁੱਕੇ ਨੇ। ਦੋਵਾਂ ਕੋਲ ਇੱਕ ਇੱਕ ਹਥਿਆਰ ਹੀ ਬਰਾਮਦ ਕਰਾ ਚੁੱਕੇ। ਹਥਿਆਰ ਇੱਕ ਜਦ ਵੈਪਨ ਹੈ ਬਾਰਾਂ ਬੋਰ ਦਾ, ਇੱਕ ਪਿਸਟਲ ਹੈ।
ਇਹਨਾਂ ਦੋਨਾਂ ਦਾ
ਹਰ ਮਾਰ ਲਿਆ ਜੀ ਪੰਜ। ਅੱਜ ਮੈਡੀਕਲ ਜਾਂਚ ਕਰਾ ਕੇ ਪੇਸ਼ ਅਦਾਲਤ ਕੀਤਾ ਜਾ ਜਿਹੜਾ ਇਹਨਾਂ ਦਾ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਜੁਡੀਸ਼ੀਅਲ ਰਿਮਾਂਡ ਤੇ ਛੱਡ ਕੇ ਆਵਾਂਗਾ।
ਹਥਿਆਰ ਕੀ ਮਿਲੇ? ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.